ਅਜਵੀਰ ਜਵੰਦਾ ਦੇ ਦਿਹਾਂਤ ਤੇ ਲੋਕ ਕਾਫੀ ਜ਼ਿਆਦਾ ਬੋਲੇ ਸੀ ਕਿ ਭਾਈ ਐਕਸੀਡੈਂਟ ਹੋਇਆ ਤੇ ਮੌਤ ਹੋਈ ਹੈ ਤੇ ਇਹ ਨਹੀਂ ਹੋਣਾ ਚਾਹੀਦਾ ਸੀਗਾ ਤੇ ਕਾਫੀ ਲੋਕ ਇਹ ਗੱਲਾਂ ਵੀ ਆਖ ਰਹੇ ਸੀ ਕਿ ਭਾਈ ਜੋ ਆਵਾਰਾ ਬੇਸਹਾਰਾ ਪਸ਼ੂ ਸੜਕਾਂ ਤੇ ਘੁੰਮਦੇ ਨੇ ਉਹਨਾਂ ਨੂੰ ਫੜਨਾ ਚਾਹੀਦਾ ਤੇ ਤੁਹਾਨੂੰ ਤਸਵੀਰਾਂ ਮੈਂ ਦਿਖਾ ਰਿਹਾ ਜੁਝਾਰ ਨਗਰ ਦੀਆਂ ਇਹ ਬੇਸਹਾਰਾ ਪਸ਼ੂ ਹੈ ਜਿਹੜੇ ਕਿ ਜੁਹਾਰਾ ਨਗਰ ਦੀਆਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈ ਜਿਹੜੀ ਕਿ ਸੜਕਾਂ ਤੇ ਅੱਜ ਵੀ ਉਸੇ ਤਰ੍ਹਾਂ ਘੁੰਮ ਰਹੇ ਹਨ ਕਿਉਂਕਿ ਰੋਜ਼ਾਨਾ ਹੀ ਸੜਕ ਹਾਦਸਿਆਂ ਦੇ ਵਿੱਚ ਲੋਕ ਜਿਹੜੇ ਆ ਉਹ ਮਰਦੇ ਨੇ ਪਰ ਰਾਜਵੀਰ ਜਵੰਦਾ ਦੀ ਮੌਤ ਕਰਕੇ ਇਹ ਮੁੱਦਾ ਹਾਈਲਾਈਟ ਹੋਇਆ ਹੈ ਤੇ ਤੁਹਾਨੂੰ ਤਸਵੀਰਾਂ ਮੈਂ ਜੁਹਾਰਾ ਨਗਰ ਦੀਆਂ ਦਿਖਾ ਰਿਹਾ ਜਿੱਥੇ ਕਿ ਮੇਨ ਸੜਕ ਤੇ ਦੇਖੋ ਕੀ ਵੇ ట్రాਫਿਕ ਚੱਲ ਰਹੀ ਹੈ ਅਤੇ ਕਿਵੇਂ ਜੋ ਆਵਾਰਾ ਬੇਸਹਾਰਾ ਪਸ਼ੂ ਨੇ ਉਹ ਸੜਕਾਂ ਤੇ ਕੂੜਾ ਖਾ ਰਹੇ ਨੇ ਹਾਲਾਂਕਿ ਮੁਹਾਲੀ ਦੇ ਵਿੱਚ ਇੱਕ ਵੱਡੀ ਜੋ ਇੱਕ ਗਊਸ਼ਾਲਾ ਬਣਾਈ ਹੋਈ ਹੈ ਅਤੇ ਉਸ ਤੇ باوجود ਵੀ ਤੁਹਾਡੇ ਸਾਹਮਣੇ ਇਹ ਤਸਵੀਰਾਂ ਜੋ ਅਸੀਂ ਤੁਹਾਨੂੰ ਵਖਾਣ ਦੀ ਕੋਸ਼ਿਸ਼ ਕਰ ਰਹੇ ਹਾਂ ਜੁਹਾਰ ਨਗਰ ਤੋਂ ਬੇਸਹਾਰਾ ਪਸ਼ੂ ਇੱਥੇ तकरीबन 100 ਤੋਂ ਲੈ ਕੇ 150 ਪਸ਼ੂ ਹੈ ਜਿਹੜੇ ਇੱਥੇ ਖੜੇ ਨੇ ਅਤੇ ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਰਾਜਵੀਰ ਜਵੰਦਾ ਨੂੰ ਤਾਂ ਲੋਕ ਯਾਦ ਕਰ ਰਹੇ ਨੇ ਅਤੇ ਨਾਲ ਦੀ ਨਾਲ ਸਰਕਾਰਾਂ ਨੂੰ ਵੀ ਕੋਸ ਰਹੇ ਨੇ ਹਾਲਾਂਕਿ ਇੱਥੇ ਲਾਈਟਾਂ ਦਾ ਪ੍ਰਬੰਧ ਤਾਂ ਕੀਤਾ ਹੋਇਆ ਪਰ ਲਾਈਟਾਂ ਰਾਤ ਨੂੰ ਚੱਲਦੀਆਂ ਹਨ ਜਾਂ ਨਹੀਂ ਚੱਲਦੀਆਂ ਇਹ ਨਹੀਂ ਪਤਾ ਅਤੇ ਦੇਖੋ ਲੋਕ ਕਿਵੇਂ ਇਹਨਾਂ ਨੂੰ ਇੱਥੇ ਲਿਆ ਕੇ ਖਾਣ ਪੀਣ ਦਾ ਸਾਮਾਨ ਸੜਕ ਤੇ ਹੀ ਪਾ ਰਹੇ ਨੇ ਤੇ ਵੱਡਾ ਖਾਤਸਾ ਵੀ ਕਦੇ ਕਦੇ ਵੀ ਵਾਪਰ ਸਕਦਾ ਹੈ ਤੇ ਤਸਵੀਰਾਂ ਦੇਖੋ ਕਿੰਨੀਆਂ ਜਿਆਦਾ ਜਿਹੜੇ ਆਵਾਰਾ ਗਊਆਂ ਜਿਹੜੀਆਂ ਬੇਸਹਾਰਾ ਪਸ਼ੂ ਹੈ ਜਿਹੜੇ ਇੱਥੇ ਸਾੰਢ ਇੱਥੇ ਘੁੰਮਦੇ ਹੋਏ ਨਜ਼ਰ ਆ ਰਹੇ ਨੇ ਸਰਕਾਰਾਂ ਵਿੱਚ ਬੇਸ਼ੱਕ ਗਊ ਸੰਸੈਸ ਦੇ ਨਾਮ ਤੇ ਬਥੇਰੇ ਪੈਸੇ ਇਕੱਠੇ ਕਰਦੀਆਂ ਪਰ ਕਿਤੇ ਨਾ ਕਿਤੇ ਮੌਤ ਦਾ ਕਾਰਨ ਵੀ ਜਿਹੜੇ ਹੈ ਇਹ ਪਸ਼ੂ ਬਣਦੇ ਨੇ ਤੇ ਤਸਵੀਰਾਂ ਤੁਹਾਨੂੰ ਜੁਝਾਰ ਨਗਰ ਦੀਆਂ ਮੁਹਾਲੀ ਦੀਆਂ ਦਿਖਾ ਰਹੇ ਆ ਜੋ ਕਿ ਇੱਕ ਹੱਬ ਬਣ ਚੁੱਕਿਆ ਹੈ ਬੇਸਹਾਰਾ ਪਸ਼ੂਆਂ ਦੇ ਲਈ ਤੇ ਜਰੂਰ ਕਮੈਂਟ ਕਰਕੇ ਵੀ ਤੁਸੀਂ ਆਪਣੇ ਵਿਚਾਰ ਸਾਂਝੇ ਕਰਿਓ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਸਰਕਾਰਾਂ ਗਊ ਫਸ ਦੇ ਨਾਮ ਤੇ ਰੁਪਈਆ ਤਾਂ ਇਕੱਠਾ ਕਰਦੀਆਂ ਪਰ ਇਹ ਅੱਜ ਵੀ ਕੂੜੇ ਦੇ ਢੇਰ ਤੇ ਹੀ ਕੂੜਾ ਖਾਂਦੇ ਹੋਏ ਪਸ਼ੂ ਨਜ਼ਰ ਆਉਂਦੇ ਨੇ ਦੇਖੋ ਕਿਵੇਂ ਲਫਾਫੇ ਉਹ ਲਗਾਤਾਰ ਕੂੜੇ ਦੇ ਖਾ ਰਹੇ ਨੇ ਹਾਲਾਂਕਿ ਲੋਕ ਇਹਨਾਂ ਨੂੰ ਕੁਝ ਰੋਟੀ ਜ਼ਰੂਰ ਪਾ ਜਾਂਦੇ ਨੇ ਕਿਉਂਕਿ ਅੱਜ ਕੱਲ ਪੰਡਤ ਜੀ ਵੀ ਇਹ ਹੀ ਕਹਿ ਦਿੰਦੇ ਨੇ ਕਿ ਭਾਈ ਗਊਆਂ ਨੂੰ ਕੁਝ ਨਾ ਕੁਝ ਚਾਰਾ ਜ਼ਰੂਰ ਪਾਇਆ ਕਰੋ ਪਰ ਇਹ ਤਸਵੀਰਾਂ ਤੁਹਾਨੂੰ ਦੇਖ ਕੇ ਹੈਰਾਨੀ ਹੋਵੇਗੀ ਕਿ ਸੈਂਕੜਾ ਦੀ ਤਦਾਦ ਦੇ ਵਿੱਚ ਮੁਖਾਲੀ ਦੇ ਬਿਲਕੁਲ ਨਾਲ ਲੱਗਦੇ ਚਾਰਨਗਰ ਦੇਵੀ ਚ ਜੋ ਕਿ ਮੁਖਾਲੀ ਹਲਕੇ ਦਾ ਹੀ ਹਿੱਸਾ ਹੈ ਉਥੇ ਕਿਵੇਂ ਸੈਂਕੜਾ ਦੀ ਤਦਾਦ ਦੇ ਵਿੱਚ ਬੇਸਹਾਰਾ ਪਸ਼ੂ ਘੁੰਮਦੇ ਹੋਏ ਨਜ਼ਰ ਆ ਰਹੇ ਨੇ ਅਤੇ ਉਹ ਸਾਰੇ ਕੂੜਾਖਾਨੇ ਲਈ ਮਜਬੂਰ ਨੇ ਇੱਥੇ ਕਮੈਂਟ ਕਰਕੇ ਤੁਸੀਂ ਵੀ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ ਕਿ ਆਖਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ